ਤੁਸੀਂ ਮੈਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੇਨਤੀ ਕਰਦਾ ਹਾਂ ਸ਼ਿਵਮਨਾਥ ਦੇ ਨਾਲ ਮੇਰਾ ਇੱਕ ਰੁਪਈਆ ਦਾ ਵੀ ਸੁਮਝਵਤਾ ਹੋਵੇ ਜਦ ਮੈਂ ਇੱਕ ਰੁਪਈਆ ਦਾ ਵੀ ਰਵਾਜ ਆ ਰਿਹਾ ਹਾਂ ਤਾਂ ਮੈਂ ਇੱਕ ਛੋਟਾ ਜਿਹਾ ਮੇਰੇ ਵਿੱਚੰਗੀ ਹੈ ਠੀਕ ਹੈ 4 ਸਾਲ ਦਾ ਮੈਂ ਬੱਚਾ ਸੱਚੇ ਪਾਤਸ਼ਾਹ ਕੋਲ ਗਿਆ ਮਤਲਬ ਆਪਣੀ ਪੇਟ ਅਦਰ ਵਿੱਚੋਂ ਤੇਲ ਪਾ ਪਾ ਕੇ ਮਤਲਬ ਮੈਂ ਪੰਜਾਬ ਲੈਵਲ ਤੇ ਦਿੱਲੀ ਦਿੱਤੇ ਗਿਆ ਜਿੱਤੇ ਜਿੱਤੇ ਮੈਨੂੰ ਸ਼ਿਕਾਇਤ ਮਿਲੀ ਦੋ ਕੀਰਤਨ ਦੇ ਪ੍ਰੋਗਰਾਮ ਛੱਡ ਤੇ ਮੈਂ ਮੈਂ ਭੁੱਲ ਹੀ ਗਿਆ ਵੀ ਐਨਾ ਮੈਂ ਪਖੰਡ ਨੂੰ ਖਤਮ ਕਰਨ ਲਈ ਮਤਲਬ ਅੱਗੇ ਹੋ ਕੇ ਤੁਰਿਆ ਵੀ ਮੈਂ ਕੋਲੀ ਗਿਆ ਕੀਰਤਨ ਦੇ ਪ੍ਰੋਗਰਾਮ ਸਰ ਸ਼ਿਕਾਲ ਜੀ ਤੁਸੀਂ ਦੇਖ ਰਹੇ ਹੋ ਲੋਕ ਹਿੱਤ ਪੰਜਾਬ ਅਤੇ ਗੱਲ ਕਰਾਂਗੇ ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਲੈ ਕੇ ਜਿੰਨਾ ਦਾ ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਨਜ਼ਰ ਆ ਰਿਹਾ ਜਿਸ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਵੱਲੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੌ ਚੁੱਕੇ ਸਪਸ਼ਟਿਕਾਂ ਦਿੱਤਾ ਜਾ ਰਿਹਾ ਇਸ ਵੀਡੀਓ ਦੇ ਦੇਖਣ ਤੋਂ ਬਾਅਦ ਜਿਹੜੇ ਲੋਕ ਨੇ ਜਾਂ ਫਿਰ ਇਸ ਲਹਿਰ ਦੇ ਵਿੱਚ ਜਿਹੜਾ ਹਿੱਸਾ ਬਣੇ ਹੋਏ ਨੇ ਤੇ ਲਗਾਤਾਰ ਪਖੰਡਵਾਦ ਦੇ ਖਿਲਾਫ ਜਿਹੜੇ ਲੋਕ ਚਾਹੁੰਦੇ ਨੇ ਕਿ ਵਾਕਈ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ ਮਨਪੀਰ ਸਿੰਘ ਖਾਲਸਾ ਦਾ ਇਹ ਵੀਡੀਓ ਦੇਖਣ ਤੋਂ ਬਾਅਦ ਉਹ ਕਿਤੇ ਨਾ ਕਿਤੇ ਜਿਹੜੇ ਕਿ ਉਦਾਸ ਨਜ਼ਰ ਆਏ ਕਿ ਆਖਿਰਕਾਰ ਅਜਿਹਾ ਕੀ ਕਾਣ ਰਿਹਾ ਕਿ ਭਾਈ ਮਨਪੀਰ ਸਿੰਘ ਖਾਲਸਾ ਨੂੰ ਇਹ ਫੈਸਲਾ ਲੈਣਾ ਪਿਆ ਤਾਂ ਆਪਾਂ ਇਸ ਵੀਡੀਓ ਤੇ ਨਜ਼ਰ ਮਾਰਦੇ ਹਾਂ ਵਾਈਬ ਜੀ ਦਾ ਖਾਲਸਾ ਵਾਈਬ ਜੀ ਕੀ ਫਤਿਹ ਜੀ ਅੱਜ ਮੈਂ 10 ਪਾਤਸ਼ਾਹੀਆਂ ਦੇ ਆਤਮਿਕ ਦੂਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਖੜਾ ਹੋਇਆ ਹਾਂ ਔਰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਇਸ ਤੋਂ ਵੱਡਾ ਸੁਪਰੀਮ ਪਾਵਰ ਪੰਥ ਲਈ ਜਾਂ ਸਾਡੇ ਲਈ ਕੋਈ ਨਹੀਂ ਤੋਂ ਪਿਛਲੇ ਦਿਨੀ ਇੱਕ ਸ਼ਿਵਮ ਮੋਗੇ ਵਾਲਾ ਜਿਹੜਾ ਸੋ ਸ਼ਾਂਤੀਪੂਰਵਕ ਮੈਂ ਉਹਦੇ ਨਾਲ ਗੱਲਬਾਤ ਕਰਕੇ ਆਇਆ ਸੀਗਾ ਸ਼ਾਂਤੀਪੂਰਵਕ ਕਿਉਂਕਿ ਮੈਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਦੇਖਣਾ ਚਾਹੁੰਦਾ ਔਰ ਨਾ ਹੀ ਪੰਜਾਬ ਦਾ ਮਾਹੌਲ ਮੈਂ ਖਰਾਬ ਕਰਨਾ ਚਾਹੁੰਦਾ ਤੋ ਸ਼ਿਵਮ ਲਾਥ ਨੇ ਆਪਣੇ ਗੁਨਾਹਾਂ ਦੀ ਤੋਦਾ ਕੀਤੀ ਔਰ ਉਹਨੇ ਧੁੱਲ ਵੀ ਬਖਸ਼ਾਈ ਮਾਫੀ ਵੀ ਮੰਗੀ ਨਾ ਤੋ ਲਿਖਤ ਪੜਤ ਦੇ ਵਿੱਚ ਹਦੈਤਾ ਹੋਈਆਂ ਸੀ ਕਿ ਜੋ ਮੈਂ ਹੰਵਲੋ ਹਦੈਤਾ ਹੈ ਉਹ ਅਸੀਂ ਬਿਲਕੁਲ ਉਹਨਾਂ ਦੀ ਜਿਹੜੀ ਅਸੀਂ ਪਾਲਣਾ ਕਰਾਂਗੇ ਉਹ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੈਨੂੰ ਖੜਕੇ ਮੈਂ ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਤੇ ਜਾਹਰ ਹਜ਼ੂਰ ਹੈ ਕਿ ਹਾਜ਼ਰ ਹਜ਼ੂਰ ਹੈ ਹਾਜ਼ਰ ਨਾਜ਼ਰ ਜਾਣ ਕੇ ਸੱਚੇ ਪਾਤਸ਼ਾਹ ਜੀ ਨੂੰ ਮੈਂ ਸੰਗਤ ਨੂੰ ਸਮੁੱਚੇ ਪੰਥ ਨੂੰ ਬੇਨਤੀ ਕਰਨੀ ਚਾਹਣਾ ਬਹੁਤ ਸਾਰੇ ਵੀਰਾਂ ਦੇ ਜਿਹੜੇ ਕਮੈਂਟ ਆਇਆ ਵੀ ਭਾਈ ਸਾਹਿਬ ਜੀ ਨੇ ਸਮਝੌਤਾ ਕਰ ਲਿਆ ਤੋ ਬਾਹਰ ਬੈਠੇ ਕੁਝ ਵੀਰ ਐ ਉਹ ਪੌਡਕਾਸਟ ਦੇ ਦੁਆਰਾ ਵੀ ਕਹਿ ਰਹੇ ਆ ਵੀ ਭਾਈ ਮਨਪ੍ਰੀਤ ਸਿੰਘ ਜੀ ਨੇ ਲੈਣ ਦੇਣ ਕਰਕੇ ਸਮਝੌਤਾ ਕਰ ਲਿਆ। ਤੋ ਮੈਂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੇਨਤੀ ਕਰਦਾ ਹਾਂ। ਸ਼ਿਵਮਨਾਥ ਦੇ ਨਾਲ ਮੇਰਾ 1 ਰੁਪਏ ਦਾ ਵੀ ਸਮਝੌਤਾ ਹੋਵੇ ਜਾਂ ਮੈਂ 1 ਰੁਪਏ ਦਾ ਵੀ ਰਵਾਜਾਰ ਹੋਵਾਂ। ਤੋ ਮੈਂ ਇੱਕ ਛੋਟਾ ਜਿਹਾ ਮੇਰੇ ਤੇ ਚੰਗੀ ਐ। ਠੀਕ ਐ 4 ਸਾਲ ਦਾ ਮੈਂ ਬੱਚਾ ਸੱਚੇ ਪਾਤਸ਼ਾਹ ਤੋਂ ਲਿਆ। ਤੋ ਕਮੈਂਟ ਕਰਨ ਵਾਲੇ ਵੀਰ ਉਹ ਵੀ ਗੁਰਸਿੱਖ ਵੀਰ ਹੀ ਨੇ ਸਾਡੇ ਆਪਣੇ ਨੇ ਸਿੱਖ ਭਾਈ ਜਾਂ ਗੁਰਸਿੱਖ ਲਾਲੂ ਤੋ ਕਹਿਣ ਤੋਂ ਪਹਿਲਾਂ ਯਾਰ ਥੋੜਾ ਜਿਹਾ ਸੋਚਿਆ ਕਰੋ ਜਿਹੜਾ ਬੰਦਾ ਇੱਕ ਪੰਜਾਬ ਲਈ ਨਹੀਂ ਮੈਂ ਸਾਰੀ ਆਰ ਵਰਲਡ ਵਾਸਤੇ ਹੀ ਬੇਨਤੀ ਕਰ ਰਿਹਾ ਵੀ ਮੇਰੀ ਲੜਾਈ ਜਿਹੜੀ ਧਰਮ ਦੇ ਨਾਲ ਨਹੀਂ ਔਰ ਨਾ ਕਿਸੇ ਬੰਦੇ ਨਾਲ ਹੈ ਨਾ ਕਿਸੇ ਭੈਣ ਨਾਲ ਹੈ ਮੇਰੀ ਲੜਾਈ ਕੇਵਲ ਯਾਰ ਧਰਮ ਦੀ ਆੜ ਤੇ ਪਖੰਡ ਦੇ ਨਾਲ ਹੈ ਉਹ ਪਖੰਡ ਭਾਵੇਂ ਕਿਸੇ ਵੀ ਧਰਮ ਵਿੱਚ ਹੋਵੇ। ਤੋਂ ਮੇਰੀ ਬੇਨਤੀ ਹੈ ਵੀ ਤੁਸੀਂ ਬਹੁਤ ਸਾਰੇ ਕਮੈਂਡ ਕਰ ਰਹੇ ਹੋ। ਤੋਂ ਮੈਂ ਤੁਹਾਨੂੰ ਦੱਸਣਾ ਚਾਹਣਾ ਮੇਰਾ ਕੀਰਤਨੀ ਜਥਾ ਹੈ। ਤੋਂ ਮੈਂ ਕੀਰਤਨੀ ਜਥੇ ਦੇ ਵਿੱਚੋਂ ਤੁਹਾਨੂੰ ਪਤਾ ਵੀ ਕੀਰਤਨੀ ਸਿੰਘਾਂ ਦੇ ਕਿੰਨਾ ਕਿੰਨਿਆ ਪਟਾਵਾ ਕੀਰਤਨੀ ਸਿੰਘਾਂ ਨੂੰ ਬੰਦੇ ਨੇ। ਤੋਂ ਮੈਂ ਕੀਰਤਨੀ ਭੇਟਾ ਦੇ ਵਿੱਚੋਂ ਅ ਮਤਲਬ ਆਪਣੀ ਭੇਟਾ ਦੇ ਵਿੱਚੋਂ ਤੇਲ ਪਾ ਪਾ ਕੇ ਮਤਲਬ ਮੈਂ ਪੰਜਾਬ ਲੈਵਲ ਤੇ ਜਿੱਥੇ ਜਿੱਥੇ ਗਿਆ ਜਿੱਥੇ ਜਿੱਥੇ ਮੈਨੂੰ ਸ਼ਿਕਾਇਤ ਮਿਲੀ ਤੋ ਬਹੁਤ ਸਾਰੀਆਂ ਭੈਣਾਂ ਬਹੁਤ ਸਾਰੇ ਵੀਰ ਜਿਹੜੇ ਦੁਖੀ ਅੱਜ ਪਰੇਸ਼ਾਨ ਬੈਠੇ ਇਹਨਾਂ ਬਾਬਿਆਂ ਤੋਂ ਜਿਨ੍ਹਾਂ ਨੇ ਲੁੱਟਿਆ ਠੱਗਿਆ ਤੋਂ ਕੋ ਫੋਨ ਕਰਦੇ ਨੇ ਬਹੁਤ ਬਹੁਤ ਦੂਰ ਤੋਂ ਕਾਲ ਆਉਂਦੀ ਆ ਹੁਸ਼ਿਆਰਪੁਰ ਕਪੂਰਥਲਾ ਇਧਰੋਂ ਫਾਜ਼ਿਲਕਾ ਜਲੰਧਰ ਪਟਿਆਲਾ ਅੰਮ੍ਰਾਲਾ ਰਾਜਪੁਰਾ ਕਿੱਥੋਂ ਕਿੱਥੋਂ ਕਾਲ ਆਉਂਦੀ ਹੈ ਹਰਿਆਣੇ ਤੱਕ ਤੋ ਮੈਂ ਤੁਹਾਡੇ ਪਾਸ ਪਹੁੰਚ ਰਿਹਾ ਆਪਣੀ ਕਿਰਪਾ ਦੇ ਵਿੱਚੋਂ ਯਾਰ ਮੈਂ ਤੇਲ ਪਾਣੀ ਪਾ ਕੇ ਤੁਰਦਾ ਤੇ ਤੁਸੀਂ ਮੰਨੋਗੇ ਵੀ ਮੈਂ ਦੋ ਕੀਰਤਨ ਦੇ ਪ੍ਰੋਗਰਾਮ ਹੀ ਛੱਡਤੇ ਅੱਜ ਸ਼੍ਰੀ ਸਹਿਰਪਾੜ ਸਾਹਿਬ ਚੱਲ ਰਹੇ ਆ ਦੋ ਕੀਰਤਨ ਦੇ ਪ੍ਰੋਗਰਾਮ ਛੱਡਤੇ ਮੈਂ ਮੈਂ ਭੁੱਲੀ ਗਿਆ ਵੀ ਇੰਨਾ ਮੈਂ ਪਖੰਡ ਨੂੰ ਖਤਮ ਕਰ ਲਈ ਮਤਲਬ ਅੱਗੇ ਹੋ ਕੇ ਤੁਰਿਆ ਵੀ ਮੈਂ ਭੁੱਲੀ ਗਿਆ ਕੀਰਤਨ ਦੇ ਪ੍ਰੋਗਰਾਮ ਯਾਰ ਮੌਕੇ ਤੇ ਮੈਨੂੰ ਫੋਨ ਆਇਆ ਕਿ ਮੈਂ ਉਦੋਂ ਲੁਧਿਆਣੇ ਵਾਲੇ ਪਾਸੇ ਮੈਂ ਬਹੁਤ ਐਮਰਜੈਂਸੀ ਇੱਕ ਰਾਗੀ ਸਿੰਘ ਉੱਥੇ ਮੈਨੂੰ ਭੇਜੇ ਕਿ ਉੱਥੋਂ ਦੇ ਪ੍ਰੋਗਰਾਮ ਤੂੰ ਮੈਂ ਆਪਣੇ ਪ੍ਰੋਗਰਾਮ ਸਟੇਜ 'ਤੇ ਆ ਰਿਹਾ ਤੁਰਿਆ ਤੁਸੀਂ ਮੇਰੀ ਮੁਹੰਮਦੀ ਹੈਲਪ ਕੀ ਕਰਨੀ ਸੀ ਮੈਂ ਅੱਗੇ ਲੱਗ ਕੇ ਤੁਰਿਆ ਸੱਚੇ ਪਾਤਸ਼ਾਹ ਜੀ ਦੀ ਜਹੂਰੀ ਵਿੱਚ ਖੜ ਕੇ ਕਹਿਣਾ ਤੋ ਤੁਸੀਂ ਮੈਨੂੰ ਮਤਲਬ ਮੇਰਾ ਸਹਿਯੋਗ ਤਾਂ ਕੀ ਦੇਣਾ ਸੀ ਵੀ ਤੁਹਾਡਾ ਭਾਈ ਸਾਹਿਬ ਤੇਲ ਪਾਣੀ ਭੁੱਕਿਆ ਜਾਂਦਾ ਗੱਡੀਆਂ ਤੇ ਤੁਰੇ ਤੁਰੇ ਫਿਰਦੇ ਹੋ ਤੁਹਾਡੇ ਸਿੰਘ ਤੁਹਾਡੇ ਕੋਲ ਰਹਿੰਦੇ ਇਹਨਾਂ ਦੇ ਵੀ ਗਾਂ ਪਰਿਵਾਰ ਹੈ ਤੁਸੀਂ ਹੈਲਪ ਕੀ ਕਰਨੀ ਸੀ ਤੁਸੀਂ ਤਾਂ ਯਾਰ ਉੱਤੋਂ ਗੱਲਾਂ ਕਰਨ ਲੱਗ ਪਏ ਮੈਨੂੰ ਇੱਥੇ ਖੜਨ ਲਈ ਤੁਸੀਂ ਮਜਬੂਰ ਕਰਤਾ ਯਾਰ ਸੋ ਮੈਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨਾ ਮੈਂ 1 ਰੁਪਏ ਦਾ ਵੀ ਰਵਾਜ ਆ ਰੋਮਾ ਸ਼ਿਵਮੰਤ ਦੇ ਬਾਰੇ ਠੀਕ ਹੈ ਤੋਂ ਜਿਹੜੀ ਕੱਲ ਮੀਟਿੰਗ ਹੋਈ ਹੈ ਹੋਰ ਮੀਟਿੰਗਾਂ ਹੋ ਰਹੀਆਂ ਉੱਥੇ ਅਸੀਂ ਉਹਨਾਂ ਦੇ ਪਖੰਡ ਨੂੰ ਖਤਮ ਕਰਨ ਵਿੱਚ ਤਰਦੇ ਆ ਤੋ ਮੇਰੀ ਬੇਨਤੀ ਹੈ ਵੀ ਕਈ ਕਹਿੰਦੇ ਆ ਵੀ ਗੱਡੀਆਂ ਨੇ ਚੱਕੀਆਂ ਉਹ ਨਹੀਂ ਕੀਤਾ ਅਸੀਂ ਗੱਡੀਆਂ ਕਿਉਂ ਚੱਕੀਏ ਅਸੀਂ ਲੋਕਾਂ ਨੇ ਲੱਫੜ ਕਿਉਂ ਮਾਰ ਲਈਏ ਕਿਉਂ ਲੋਕਾਂ ਨੂੰ ਸੋਧਾ ਲਾਈਏ ਆਦੇ ਵਾਸਤੇ ਉਹ ਸਾਡੇ ਆਪਣੇ ਨੇ ਕਰਾਹੇ ਪਏ ਹੋਏ ਨੇ ਸਾਡੇ ਨਾਲ ਚੱਲ ਕੇ ਉਹ ਸਾਡੀ ਮਹਿਮ ਦੇ ਨਾਲ ਸਾਥ ਦੇ ਰਹੇ ਨੇ ਅਸੀਂ ਉਹਨਾਂ ਨੂੰ ਸਮਝਾ ਰਹੇ ਆ ਤੋ ਪਿਆਰ ਦੀ ਮਹਿਮਾ ਤੋ ਮੇਰੀ ਬੇਨਤੀ ਆ ਤੁਸੀਂ ਇੱਥੇ ਖੜਨ ਲਈ ਯਾਰ ਮੈਨੂੰ ਮਜਬੂਰ ਕਰਤਾ ਤੁਸੀਂ ਗੁਰੂ ਸਾਹਿਬ ਦੀ ਜੁਰੀ ਚ ਤੋ ਮੈਂ ਤੇ ਤੁਸੀਂ ਮਦਦ ਤੇ ਕੀ ਕਰਨੀ ਸੀ ਚਲੋ ਮੈਂ ਤੇ ਇੱਕ ਛੋਟਾ ਜਿਹਾ ਮੇਰਾ ਬੱਚਾ ਹੈ ਮੈਂ ਤੇ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਮੈਂ 1 ਰੁਪਿਆ ਵੀ ਸ਼ਿਖਮ ਤੋਂ ਲਿਆ ਹੋਵੇ ਭਾਈ ਗੁਜੀ ਖਾਲਸਾ ਭਾਈ ਗੁਜੀ ਕੀ ਫਤਿਹ ਖੈਰ ਤੁਸੀਂ ਵੀਡੀਓ ਦੇਖ ਲਿਆ ਤੇ ਸਾਡੀ ਕੋਸ਼ਿਸ਼ ਹੈ ਕਿ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿ ਇਸ ਸਵਾਲਾਂ ਨੂੰ ਲੈ ਕੇ ਜਵਾਬ ਪੁੱਛੇ ਜਾਣ ਕਿ ਆਖਰ ਅਜਿਹਾ ਕੀ ਕਾਰਨ ਰਿਹਾ ਕਿ ਉਹਨਾਂ ਨੂੰ ਸਫਾਈ ਦੇਣ ਦੇ ਵਾਸਤੇ ਜਾਂ ਸਪਸ਼ਟ ਕਰਨ ਦੇ ਵਾਸਤੇ ਗੁਰੂ ਮਹਾਰਾਜ ਦੇ ਹਜ਼ੂਰ ਦੇ ਵਿੱਚ ਸੌਂ ਚੁੱਕਣੀ ਪਈ ਹੈ ਕੀ ਵੱਡਾ ਜੜਾ ਕਰ ਰਿਹਾ ਇਸ ਦੇ ਉੱਤੇ ਵੀ ਜੜਕੀ ਖਾਸ ਗੱਲਬਾਤ ਜ਼ਰੂਰ ਕੀਤੀ ਜਾਵੇਗੀ